ਵੱਡਾ ਰੋਗੀ ਇਹ ਸਰੀਰ ਕਰਦੇ, ਕਿਉਂਕਿ ਆਤਮਿਕ ਸ਼ਾਂਤੀ ਨਹੀਂ ਮਿਲਦੀ, ਮਾਈਂਡ ਅਪਸੈਟ ਹੋਇਆ ਰਹਿੰਦਾ, ਅੰਦਰ ਕੁਝ ਹੋਰ ਹੀ ਚੱਲੀ ਜਾਂਦਾ, ਆਪਣਾ ਛੱਡਦਾ ਹੋਰ ਦੀਆਂ ਸੋਚੀ ਜਾਂਦਾ, ਸਾਰਾ ਦਿਨ ਕੰਮ ਹੋਰ ਕੋਈ ਨਹੀਂ, ਸਰੀਰ ਨੂੰ ਆਰਾਮ ਰੈਸਟ ਤਾਂ ਮਿਲੀ ਨਹੀਂ, ਆਨੰਦ ਨਹੀਂ ਮਿਲਿਆ। ਚੰਗਾ ਕਰਕੇ ਦੇਖੋ ਕੋਈ ਕੰਮ, ਭੁੱਖੇ ਨੂੰ ਪ੍ਰਸ਼ਾਦੇ ਛਕਾ ਕੇ ਦੇਖੋ, ਦਸ ਪੰਜ ਮਿੰਟ ਖੜ ਕੇ ਵੇਖੋ ਫਿਰ ਵੀ ਕਿਵੇਂ ਸਕੂਨ ਮਿਲਦਾ ਮਨ ਨੂੰ। ਉਹ ਚੀਜ਼ਾਂ ਕਿਸੇ ਦੇ ਭਲੇ ਦੀਆਂ ਗੱਲਾਂ ਹੀ ਕਰ ਦਿਓ ਚਾਰ, ਕਿਸੇ ਦੇ ਭਲੇ ਦੀਆਂ, ਦੇਖੋ ਫਿਰ ਕਿਵੇਂ ਸਕੂਨ ਮਿਲਦਾ ਮਨ ਨੂੰ। ਆਓ ਗੁਰਬਾਣੀ ਵਿਚਾਰ ਨਾਲ ਜੁੜੀਏ। ਪ੍ਰਭਾਤੀ ਰਾਗ ਦੇ ਵਿੱਚ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਵਚਨ ਆਪਾਂ ਪੜ੍ਹ ਰਹੇ ਸੀ। ਆਓ ਪ੍ਰੇਮ ਨਾਲ ਸਰਵਣ ਕਰੀਏ। ਪ੍ਰਭਾਤੀ ਮਹੱਲਾ ਪਹਿਲਾ। ਅੰਤਰ ਦੇਖ ਸ਼ਬਦ ਮਨ ਮਾਨਿਆ, ਅਵਰ ਨਾ ਰਾਂਗਣ ਹਾਰਾ। ਅਹਨਸ ਜੀਆਂ ਦੇਖ ਸੰਭਾਲੇ, ਤਿਸ ਹੀ ਕੀ ਸਰਕਾਰਾ। ਜੀਵਾਂ ਦੇ ਮਨੁੱਖਾਂ ਦੇ ਮਨਾਂ ਉੱਤੇ ਪ੍ਰੇਮ ਦਾ ਰੰਗ ਚਾੜਨ ਵਾਲਾ, ਪ੍ਰੇਮ ਦੇ ਸੋਮੇ ਪ੍ਰਮਾਤਮਾ ਤੋਂ ਬਿਨਾਂ ਹੋਰ ਦੂਜਾ ਕੋਈ ਨਹੀਂ ਹੈ। ਉਹਦੀ ਮਿਹਰ ਨਾਲ ਗੁਰੂ ਦੇ ਸ਼ਬਦ ਵਿੱਚ ਜੁੜ ਕੇ ਮਾਲਕ ਨੂੰ ਆਪਣੇ ਹਿਰਦੇ ਵਿੱਚ ਵਸਦਾ ਵੇਖ ਕੇ ਜੀਵ ਦਾ ਮਨ ਗੁਰੂ ਜੀ ਦੇ ਪ੍ਰੇਮ ਰੰਗ ਨੂੰ ਕਬੂਲ ਕਰ ਲੈਂਦਾ ਹੈ। ਪ੍ਰੇਮ ਦਾ ਸੋਮਾ ਪ੍ਰਭੂ ਦਿਨ ਰਾਤ ਅਹਨਸ ਜੀਵਾਂ ਦੀ ਸੰਭਾਲ ਕਰਦਾ ਹੈ ਤੇ ਉਹਦੇ ਉਸੇ ਦੇ ਰਾਹੀਂ ਸਾਰੀ ਸ੍ਰਿਸ਼ਟੀ ਵਿੱਚ ਬਾਦਸ਼ਾਹੀ ਹੈ ਤੇ ਪ੍ਰੇਮ ਦੀ ਦਾਤ ਉਸ ਪ੍ਰਮਾਤਮਾ ਦੇ ਹੱਥ ਵਿੱਚ ਹੈ। ਆਖੋ ਸਤਨਾਮ। ਮੇਰਾ ਪ੍ਰਭ ਰਾਂਗ ਕਣੋ ਅਤ ਰੂੜੋ, ਦੀਨ ਦਿਆਲ ਪ੍ਰੀਤਮ ਮਨ ਮੋਹਨ, ਅਤ ਰਸ ਲਾਲ ਸੰਘੂੜੋ ਰਹਾਉ। ਉਹ ਮਾਲਕ ਪ੍ਰਮਾਤਮਾ ਬੜੇ ਗੂੜੇ ਪ੍ਰੇਮ ਰੰਗ ਵਾਲਾ ਹੈ ਔਰ ਬੜਾ ਹੀ ਸੁੰਦਰ ਹੈ, ਰੂੜੋ ਭਾਵ ਸੋਹਣਾ। ਦੀਨ ਦਿਆਲ ਪ੍ਰੀਤਮ ਮਨ ਮੋਹਨ, ਅਤਰਸ ਲਾਲ ਸੰਘੂੜੋ। ਲਾਲ ਸੰਘੂੜੋ ਭਾਵ ਗੂੜੇ ਲਾਲ ਰੰਗ ਵਾਲਾ, ਦੀਨਾਂ ਉੱਤੇ ਦਇਆ ਕਰਨ ਵਾਲਾ, ਸਭ ਦਾ ਪਿਆਰਾ ਹੈ, ਸਭ ਦੇ ਮਨ ਨੂੰ ਮੋਹਣ ਵਾਲਾ, ਪ੍ਰੇਮ ਦਾ ਸੋਮਾ ਹੈ। ਪ੍ਰੇਮ ਦੇ ਗੂੜੇ ਲਾਲ ਰੰਗ ਵਿੱਚ ਰੰਗਿਆ ਹੋਇਆ ਹੈ। ਊਪਰ ਕੂਪ ਗਗਨ ਪਨਿਹਾਰੀ, ਅੰਮ੍ਰਿਤ ਪੀਵਣ ਹਾਰਾ। ਨਾਮ ਅੰਮ੍ਰਿਤ ਦਾ ਸੋਮਾ ਪ੍ਰਮਾਤਮਾ ਸਭ ਤੋਂ ਉੱਚਾ ਹੈ, ਸਭ ਤੋਂ ਉੱਚੀ ਬਿਰਤੀ ਵਾਲਾ, ਸਭ ਤੋਂ ਉੱਚੀ ਬਿਰਤੀ ਵਾਲਾ ਜੀਵ ਹੀ ਉਹਦੀ ਮਿਹਰ ਨਾਲ ਇਹ ਨਾਮ ਅੰਮ੍ਰਿਤ ਪੀ ਸਕਦਾ ਹੈ। ਜਿਨ੍ਹਾਂ ਨੂੰ ਉਹ ਸਮੱਤ ਬਖਸ਼ੇ, ਜਿਨ੍ਹਾਂ ਦੀ ਬਿਰਤੀ, ਜਿਨ੍ਹਾਂ ਦੀ ਸੋਚ ਉੱਚੀ ਹੋ ਜਾਂਦੀ ਹੈ, ਆਤਮਿਕ ਅਡੋਲਤਾ ਜਿਨ੍ਹਾਂ ਨੂੰ ਮਿਲ ਜਾਂਦੀ ਹੈ, ਆਤਮਿਕ ਰਸ ਜੋ ਲੈਣ ਲੱਗ ਜਾਂਦੇ ਹਨ, ਉਹੀ ਇਸ ਅੰਮ੍ਰਿਤ ਰਸ ਨੂੰ ਸਮਝ ਸਕਦੇ ਹਨ ਤੇ ਅੰਮ੍ਰਿਤ ਰਸ ਨੂੰ ਪੀ ਸਕਦੇ ਹਨ। ਜਿਸ ਕੀ ਰਚਨਾ ਸੋ ਵਿਦ ਜਾਣੈ, ਗੁਰਮੁਖ ਗਿਆਨ ਵਿਚਾਰਾ। ਨਾਮ ਅੰਮ੍ਰਿਤ ਪਿਲਾਉਣ ਦਾ ਤਰੀਕਾ ਵੀ ਉਹ ਪਰਮਾਤਮਾ ਆਪ ਹੀ ਜਾਣਦਾ ਹੈ। ਅਸੀਂ ਆਪ ਨਾਮ ਅੰਮ੍ਰਿਤ ਨਹੀਂ ਪੀ ਸਕਦੇ, ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਨਾਮ ਅੰਮ੍ਰਿਤ ਪਿਲਾਉਣ ਦਾ ਤਰੀਕਾ ਵੀ ਉਹ ਆਪ ਹੀ ਜਾਣਦਾ ਹੈ, ਕਿਉਂਕਿ ਜਿਹਦੀ ਰਚੀ ਹੋਈ ਸ੍ਰਿਸ਼ਟੀ ਹੈ, ਉਸ ਤਰੀਕੇ ਅਨੁਸਾਰ ਉਹਦੀ ਮਿਹਰ ਨਾਲ ਜੀਵ ਗੁਰੂ ਜੀ ਦੀ ਸ਼ਰਨ ਪੈ ਕੇ ਮਾਲਕ ਨਾਲ ਡੂੰਘੀ ਸਾਂਝ ਪਾ ਲੈਂਦਾ ਹੈ ਤੇ ਫਿਰ ਉਹਦੇ ਗੁਣਾਂ ਦੀ ਵਿਚਾਰ ਕਰਦਾ ਹੈ, ਪਰਮਾਤਮਾ ਦੇ ਗੁਣਾਂ ਦੀ ਵਿਚਾਰ ਕਰਦਾ ਹੈ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਪਸਰੀ ਕਿਰਨ ਰਸ ਕਮਲ ਬਿਗਾਸੇ, ਸਸ ਕਰ ਸੂਰ ਸਮਾਇਆ। ਸਤਿਗੁਰੂ ਜੀ ਫਰਮਾਨ ਕਰਦੇ ਆ, ਜਿਵੇਂ ਸੂਰਜ ਦੀਆਂ ਕਿਰਨਾਂ ਖਿਲਰਿਆਂ ਕੌਲ ਫੁੱਲ ਖਿੜ ਪੈਂਦੇ ਹਨ, ਤਿਵੇਂ ਪ੍ਰਭੂ ਦੀ ਜੋਤ ਕਿਰਨ ਦਾ ਪ੍ਰਕਾਸ਼ ਹੋਇਆਂ ਮਨੁੱਖ ਦਾ ਮਨ ਨਾਮ ਅੰਮ੍ਰਿਤ ਦੇ ਰਸ ਨਾਲ ਖਿੜ ਪੈਂਦਾ ਹੈ ਤੇ ਮਨ ਸ਼ਾਂਤ ਅਵਸਥਾ ਪ੍ਰਾਪਤ ਕਰ ਲੈਂਦੀ ਹੈ। ਮਨ ਸ਼ਾਂਤ ਅਵਸਥਾ ਪ੍ਰਾਪਤ ਕਰ ਲੈਂਦਾ ਹੈ ਤੇ ਉਹ ਸ਼ਾਂਤ ਅਵਸਥਾ ਵਿੱਚ ਮਨੁੱਖ ਦਾ ਤਾਮਸੀ ਸੁਭਾਅ ਸਮਾ ਜਾਂਦਾ ਹੈ। ਕਾਲ ਬਿਧੰਸ ਮਨਸਾ ਮਨ ਮਾਰੀ, ਗੁਰ ਪ੍ਰਸਾਦ ਪ੍ਰਭ ਪਾਇਆ।
ਮਨੁੱਖ ਮੌਤ ਦੇ ਡਰ ਨੂੰ ਮੁਕਾ ਕੇ ਮਾਇਕ ਫੁਰਨੇ ਆਪਣੇ ਮਨ ਵਿੱਚ ਹੀ ਮਾਰ ਦਿੰਦਾ ਹੈ ਤੇ ਗੁਰੂ ਦੀ ਮਿਹਰ ਨਾਲ ਪਰਮਾਤਮਾ ਨੂੰ ਆਪਣੇ ਅੰਦਰ ਲੱਭ ਲੈਂਦਾ ਹੈ। ਫੁਰਨੇ ਘਟ ਜਾਂਦੇ ਆ, ਜਿਹੜੇ ਫੁਰਨੇ ਸਾਨੂੰ ਟਿਕਣ ਨਹੀਂ ਦਿੰਦੇ, ਮਾਇਕ ਪਦਾਰਥਾਂ ਦੇ ਫੁਰਨੇ ਵੀ ਆਹ ਚਾਹੀਦਾ, ਆਹ ਚਾਹੀਦਾ, ਆਹ ਮੇਰੇ ਕੋਲ ਨਹੀਂ ਹੈ, ਆਹ ਮੇਰੇ ਕੋਲ ਹੋਣਾ ਚਾਹੀਦਾ। ਇਸ ਤਰ੍ਹਾਂ ਫਿਰ ਫੁਰਨੇ ਆ ਜਿਹੜੇ ਥੋੜੇ ਸ਼ਾਂਤ ਹੋ ਜਾਂਦੇ ਆ ਗੁਰੂ ਜੀ ਦੇ ਗਿਆਨ ਨਾਲ, ਕਿਉਂਕਿ ਫਿਰ ਮਨੁੱਖ ਆਪਣੇ ਤੋਂ ਨੀਵਿਆਂ ਵੱਲ ਵੇਖਣ ਲੱਗ ਪੈਂਦਾ ਹੈ ਕਿ ਪ੍ਰਮਾਤਮਾ ਨੇ ਮੈਨੂੰ ਵੱਡੇ ਵੱਡੇ ਸਾਧਨ ਦਿੱਤੇ ਹਨ, ਮੇਰੇ ਕੋਲੇ ਕਾਰ ਹੈ ਤੇ ਫਲਾਣੇ ਕੋਲ ਸਕੂਟਰ ਹੈ, ਜਿਵੇਂ ਮੈਂ ਤੁਰਿਆ ਫਿਰਦਾ ਹਾਂ, ਮੇਰਾ ਸਰੀਰ ਤੰਦਰੁਸਤ ਹੈ, ਮੇਰਾ ਸਰੀਰ ਬਿਮਾਰੀ ਤੋਂ ਬਚਿਆ ਹੋਇਆ ਹੈ, ਮੈਂ ਤੁਰ ਫਿਰ ਸਕਦਾ ਹਾਂ। ਤੇ ਜਿਹਨੂੰ ਪਰਮਾਤਮਾ ਜੀ ਨੇ ਅੰਗ ਪੈਰਾਂ ਤੋਂ ਵੀ ਹੀਣੇ ਰੱਖਿਆ ਹੈ, ਅਧੂਰੇ ਵੀ ਆਇਆ ਨਾ, ਆਪਾਂ ਕਈ ਵਾਰੀ ਬੇਨਤੀ ਕੀਤੀ ਹੈ ਵੀ ਇੰਨਾ ਬਹੁਤ ਸ਼ੁਕਰਾਨਾ ਕਿ ਪ੍ਰਸ਼ਾਦਾ ਵਧੀਆ ਮਿਲ ਰਿਹਾ ਹੈ ਤੇ ਪਰਮਾਤਮਾ ਨੇ ਸਾਨੂੰ ਆਪਣਾ ਸਰੀਰ ਸਾਂਭਣ ਜੋਗੇ ਕੀਤਾ ਹੈ ਤੇ ਸਾਡਾ ਸਰੀਰ ਪੈਰ ਦੇ ਅੰਗੂਠੇ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਪੂਰਾ ਹੈ। ਨਹੀਂ ਅਧੂਰੇ ਵੀ ਇੱਥੇ ਆਏ ਹਨ, ਕਿਉਂਕਿ ਕਰਮਾਂ ਦਾ ਖੇਡ ਹੈ। ਜਿਹੋ ਜਿਹਾ ਅਸੀਂ ਕਰਮ ਬੀਜਿਆ ਹੈ ਉਹ ਵੱਢਣਾ ਪੈਂਦਾ ਹੈ, ਜਿਹੋ ਜਿਹਾ ਹੁਣ ਬੀਜ ਲਾਂਗੇ ਉਹ ਅੱਗੇ ਵੱਢਣਾ ਹੀ ਪਏਗਾ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦਾ, ਕਾਲ ਬੰਧੁਸ ਮਨਸਾ ਮਨ ਮਾਰੀ। ਇਹ ਫਿਰ ਮਨੁੱਖ ਮੌਤ ਦੇ ਡਰ ਨੂੰ ਮੁਕਾ ਕੇ ਮਾਇਕ ਫੁਰਨੇ ਆਪਣੇ ਮਨ ਵਿੱਚੋਂ ਹੀ ਮਾਰ ਦਿੰਦਾ ਹੈ ਤੇ ਗੁਰੂ ਦੀ ਮਿਹਰ ਨਾਲ ਪਰਮਾਤਮਾ ਨੂੰ ਆਪਣੇ ਅੰਦਰ ਹੀ ਲੱਭ ਲੈਂਦਾ ਹੈ। ਅਤ ਰਸ ਰੰਗ ਚਲੂਲੈ ਰਾਤੀ, ਦੂਜਾ ਰੰਗ ਨਾ ਕੋਈ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਆ, ਜਿਨ੍ਹਾਂ ਮਨੁੱਖਾਂ ਦੀ ਜੀਵ ਪ੍ਰੇਮ ਦੇ ਸੋਮੇ ਪ੍ਰਭੂ ਵਿੱਚ, ਪਰਮਾਤਮਾ ਦੇ ਗੂੜੇ ਪ੍ਰੇਮ ਵਿੱਚ ਰੰਗੀ ਜਾਂਦੀ ਹੈ ਤੇ ਉਹਨਾਂ ਨੂੰ ਮਾਇਆ ਦੇ ਮੋਹ ਦਾ ਰੰਗ ਪੋ ਨਹੀਂ ਸਕਦਾ। ਉਹ ਰਹਿੰਦੇ ਵਿੱਚ ਹੀ ਹੈ ਪਰਿਵਾਰ ਦੇ, ਸੰਸਾਰ ਦੇ, ਪਰ ਉਹ ਨਿਰਲੇਪ ਰਹਿੰਦੇ ਆ, ਭਾਵ ਸੰਸਾਰ ਦਾ ਰੰਗ ਨਹੀਂ ਲੱਗਣ ਦਿੰਦੇ, ਪਰਮਾਤਮਾ ਨਾਲ ਸੁਰਤ ਜੋੜ ਕੇ ਰੱਖਦੇ ਹਨ। ਨਾਨਕ ਰਸਨ ਰਸਾਏ ਰਾਤੇ, ਰਬ ਰਹਿਆ ਪ੍ਰਭ ਸੋਈ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਫਰਮਾਨ ਕਰਦੇ ਆ ਕਿ ਜਿਨ੍ਹਾਂ ਨੇ ਆਪਣੀ ਰਸਨਾ ਨਾਲ ਆਪਣੀ ਰਸਨਾ ਨੂੰ ਨਾਮ ਰਸ ਨਾਲ ਰਸਾਇਆ ਹੈ, ਉਹ ਪ੍ਰਭੂ ਪ੍ਰੇਮ ਵਿੱਚ ਰੰਗੇ ਜਾਂਦੇ ਆ ਤੇ ਉਹਨਾਂ ਨੂੰ ਪ੍ਰਮਾਤਮਾ ਹਰ ਥਾਂ ਵਿਆਪਕ ਦਿਸਦਾ ਹੈ। ਫਿਰ ਉਹਨਾਂ ਨੂੰ ਮਨੁੱਖਾਂ ਵਿੱਚ ਵੀ, ਉਹਨਾਂ ਨੂੰ ਜਾਨਵਰਾਂ ਵਿੱਚ ਵੀ, ਫਿਰ ਹਰ ਥਾਂ ਉਹ ਜਰਰੇ ਜਰਰੇ ਵਿੱਚ ਪ੍ਰਮਾਤਮਾ ਨਜ਼ਰ ਆਉਣ ਲੱਗ ਜਾਂਦਾ ਹੈ। ਪ੍ਰਭਾਤੀ ਮਹੱਲਾ ਪਹਿਲਾ। ਗੁਰੂ ਨਾਨਕ ਦੇਵ ਮਹਾਰਾਜ ਜੀ ਫਰਮਾਨ ਕਰਦੇ ਹਨ, ਬਾਰਹ ਮਹਿ ਰਾਵਲ ਖਪ ਜਾਵੇ, ਚੌਛੇ ਮੈਂ ਸੰਨਿਆਸੀ। ਇਸ ਤਰ੍ਹਾਂ ਮਹਾਰਾਜ ਕਹਿੰਦੇ ਪ੍ਰਮਾਤਮਾ ਦੀ ਸਿਲਸਿਲਾ ਤੋਂ ਖੁੰਝ ਕੇ ਬਾਰਾਂ ਹੀ ਫਿਰਕਿਆਂ ਵਿੱਚ ਜੋ ਜੋਗੀ ਅਤੇ ਦਸਾਂ ਹੀ ਫਿਰਕਿਆਂ ਵਿੱਚ ਸੰਨਿਆਸੀ ਬਹੁਤ ਖਪਦੇ ਫਿਰਦੇ ਹਨ, ਜਿਨ੍ਹਾਂ ਨੇ ਜੋਗ ਧਾਰ ਰੱਖਿਆ ਹੈ, ਜਿਨ੍ਹਾਂ ਨੇ ਸੰਨਿਆਸ ਧਾਰ ਰੱਖਿਆ ਹੈ। ਜੋਗੀ ਕਾਪੜੀਆਂ ਸਿਰ ਕੂਤੇ, ਬਿਨ ਸ਼ਬਦੈ ਗਲ ਫਾਸੀ। ਤੇ ਮਹਾਰਾਜ ਕਹਿੰਦੇ ਟਾਕੀਆਂ ਦੀ ਗੋਦੜੀ ਪਹਿਨਣ ਵਾਲੇ ਜੋਗੀ ਅਤੇ ਸਿਰ ਦੇ ਵਾਲਾਂ ਨੂੰ ਜੜਾਂ ਤੋਂ ਹੀ ਪਟਾਣ ਵਾਲੇ ਢੂੰਡੀਏ ਜੈਨੀ ਵੀ ਖੁਆਰ ਹੀ ਹੁੰਦੇ ਰਹਿੰਦੇ ਹਨ। ਗੁਰੂ ਨਾਨਕ ਮਹਾਰਾਜ ਜੀ ਸਾਨੂੰ ਵਹਿਮਾਂ ਭਰਮਾਂ ਵਿੱਚੋਂ ਡੰਕੇ ਦੀ ਚੋਟ ਤੇ ਬਚਨ ਕਰਕੇ ਸਮਝਾਉਂਦੇ ਹਨ ਕਿ ਦੇਖੋ ਕਿੰਨਾ ਕੁਛ ਦੁਨੀਆ ਕਰ ਰਹੀ ਹੈ, ਪਰ ਸਾਡੇ ਵੱਡੇ ਭਾਗ ਹਨ ਕਿ ਅਸੀਂ ਗੁਰੂ ਚਰਨਾਂ ਨਾਲ ਜੁੜੇ ਹੋਏ ਹਾਂ। ਹੁਣ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਤੇ ਕਹਿੰਦੇ ਆ ਵੀ ਤੈਨੂੰ ਭੁੱਖਾ ਰਹਿਣ ਦੀ ਲੋੜ ਨਹੀਂ ਹੈ, ਤੈਨੂੰ ਮੌਨ ਧਾਰਨ ਦੀ ਲੋੜ ਨਹੀਂ ਹੈ, ਤੈਨੂੰ ਸਰੀਰ ਨੂੰ ਦੁੱਖ ਦੇਣ ਦੀ ਲੋੜ ਨਹੀਂ ਹੈ, ਤੈਨੂੰ ਨੰਗੇ ਪੈਰੀਂ ਤੁਰਨ ਦੀ ਲੋੜ ਨਹੀਂ ਹੈ। ਤੂੰ ਆਪਣੇ ਪਰਿਵਾਰ ਵਿੱਚ ਰਹਿ ਕੇ ਵਧੀਆ ਤਰੀਕੇ ਨਾਲ ਕੱਪੜੇ ਪਾ, ਵਧੀਆ ਤਰੀਕੇ ਨਾਲ ਨਹਾ ਧੋ ਕੇ ਰਹਿ, ਆਪਣਾ ਸਿਮਰਨ ਕਰ ਤੇ ਬੱਚੇ ਪਾਲ, ਕਿਰਤ ਕਰ, ਨਾਮ ਜਪ ਤੇ ਵੰਡ ਕੇ ਛਕ। ਆਖੋ ਸਤਨਾਮ। ਐਦੂ ਸੁਖੈਨ ਰਸਤਾ ਕੀ ਹੋ ਸਕਦਾ? ਫਿਰ ਵੀ ਅਸੀਂ ਗੁਰੂ ਨਾਲ ਨਹੀਂ ਜੁੜ ਸਕਦੇ। ਐਦੂ ਸੌਖਾ ਰਸਤਾ ਤਾਂ ਹੈ ਹੀ ਕੋਈ ਨਹੀਂ। ਮਹਾਰਾਜ ਨੇ ਸਾਡਾ ਮੂੰਹ ਨਹੀਂ ਬਣਾਇਆ, ਸੱਚੇ ਪਾਤਸ਼ਾਹ ਨੇ ਸਾਨੂੰ ਵਹਿਮਾਂ ਵਿੱਚ ਨਹੀਂ ਪਾਇਆ। ਫਿਰ ਮਹਾਰਾਜ ਕਹਿੰਦੇ ਆਪਣਾ ਕੰਮ ਵੀ ਕਰਦਾ ਰਹੇ, ਤੈਨੂੰ ਅੰਮ੍ਰਿਤ ਵੇਲਾ ਬਖਸ਼ ਦਿੰਨੇ ਆ ਸੁਨੇਹਾ ਉੱਠ ਕੇ, ਤਾਂ ਕਿ ਤੈਨੂੰ ਕੰਮ ਵੀ ਨਾ ਛੱਡਣਾ ਪਵੇ। ਆਖੋ ਸਤਨਾਮ। ਹੁਣ ਦੱਸੋ ਵੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਕਿੰਨਾ ਵਧੀਆ ਤੇ ਸੁਖਾਇਨ ਰਸਤਾ ਦਿੱਤਾ। ਵਿਵੇਕ ਬੁੱਧੀ, ਮਹਾਰਾਜ ਕਹਿੰਦੇ ਹਿੰਮਤ ਰੱਖਿਆ ਕਰ, ਕਿਰਤ ਕਰ, ਪਹਿਲਾਂ ਕਿਹਾ ਮਹਾਰਾਜ ਨੇ। ਹੁਣ ਅਸੀਂ ਕੀ ਕਰਦੇ ਆਂ, ਸਾਡਾ ਬੱਚੇ ਵੱਲ ਕੋਈ ਧਿਆਨ ਨਹੀਂ ਵੀ ਸਾਡੇ ਬੱਚੇ ਦੀ ਰੁਚੀ ਕਿੰਨੀ ਕੁ ਹੈ, ਸਾਡਾ ਬੱਚਾ ਮਿਹਨਤ ਕਿੰਨੀ ਕੁ ਕਰ ਰਿਹਾ ਹੈ, ਤੇ ਫਿਰ ਅਸੀਂ ਕੋਈ ਜਗ੍ਹਾ ਨਹੀਂ ਛੱਡਦੇ, ਬਸ ਉਹਦੇ ਵੱਲ ਸਾਡਾ ਕੋਈ ਧਿਆਨ ਨਹੀਂ। ਅਸੀਂ ਉੱਥੇ ਵੀ ਅਰਦਾਸ ਕੀਤੀ, ਅਸੀਂ ਉੱਥੇ ਵੀ ਮੱਥਾ ਟੇਕਿਆ, ਅਸੀਂ ਉੱਥੇ ਵੀ ਜਾ ਆਏ। ਉਹਨੂੰ ਬਹਾ ਕੇ ਕਦੇ ਨਹੀਂ ਕਿਹਾ ਕਿ ਗੁਰੂ ਨਾਲ ਜੁੜ, ਵਿਵੇਕ ਬੁੱਧੀ ਵਰਤ, ਥੋੜੀ ਜਿਹੀ ਮਿਹਨਤ ਕਰ, ਤੇਰਾ ਕੰਮ ਰਾਸ ਆਜੂ। ਆਖੋ ਸਤਨਾਮ।
ਉਹਦੇ ਵੱਲ ਧਿਆਨ ਨਹੀਂ, ਜੇ ਉਹਨੂੰ ਬਹਾਲ ਹੈ ਕਿਤੇ ਜਾਣ ਦੀ ਲੋੜ ਹੀ ਨਹੀਂ। ਉਹਨੂੰ ਕਹੇ ਗੁਰੂ ਨਾਨਕ ਦੇ ਦਰ ਨਾਲ ਜੁੜ, ਮਾੜੀ ਮੋਟੀ ਹਿੰਮਤ ਰੱਖ, ਹਿੰਮਤ ਨਾਲ ਹੀ ਮਿਲਣੀ ਆ। ਹੁਣ ਜਿਹੜਾ ਬੱਚਾ ਪੜ੍ਹਿਆ ਹੀ ਨਹੀਂ, ਉਹਨੂੰ ਤੁਸੀਂ ਕਿਵੇਂ ਨੌਕਰੀ ਤੇ ਲਵਾ ਦਿਓਗੇ? ਨਹੀਂ ਲਵਾ ਸਕਦੇ। ਜਿਹੜਾ ਬੱਚਾ ਪੜ੍ਹਿਆ, ਡਿਗਰੀ ਕੀਤੀ ਆ, ਉਹੀ ਨੌਕਰੀ ਲੈ ਸਕਦਾ ਹੈ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ, ਅਸੀਂ ਤਾਂ ਮਿਹਨਤ ਕਰਦੇ ਹਾਂ ਤੇਰੀ ਕਿਰਪਾ ਨਾਲ, ਤੂੰ ਆਪਣਾ ਮਿਹਰ ਭਰਿਆ ਹੱਥ ਰੱਖ, ਆ ਸਾਨੂੰ ਕਿਰਤ ਕਰਨ ਦੀ, ਕੰਮ ਕਰਨ ਦੀ ਹਿੰਮਤ ਬਖਸ਼, ਸਾਨੂੰ ਵਿਵੇਕ ਬੁੱਧੀ ਦੇ ਤੇ ਅਸੀਂ ਕਰ ਸਕੀਏ। ਇਸ ਤਰ੍ਹਾਂ ਨਹੀਂ ਬੜੇ ਮਨੁੱਖ ਭਰਮਦੇ ਫਿਰਦੇ ਆ, ਟਿਕਿਆ ਨਹੀਂ ਜਾਂਦਾ ਕਿਤੇ ਵੀ। ਦੇਖੋ ਮਹਾਰਾਜ ਸੱਚੇ ਪਾਤਸ਼ਾਹ ਨੇ ਬੜਿਆਂ ਨੂੰ, ਜੋਗੀਆਂ ਨੂੰ ਸਮਝਾਇਆ, ਜੋ ਪਖੰਡ ਵਿੱਚ ਫਸੇ ਹੋਏ ਸੀ ਉਹਨਾਂ ਨੂੰ ਸਮਝਾਇਆ। ਜੋਗੀ ਕਾਪੜੀਆਂ ਸਿਰ ਕੂਤੇ ਬਿਨ ਸ਼ਬਦ ਹੈ ਗਲ ਫਾਸੀ। ਕਹਿੰਦੇ ਟਾਕੀਆਂ ਦੀ ਗੋਦੜੀ ਪਾ ਕੇ ਪਹਿਨਣ ਵਾਲੇ ਜੋਗੀ, ਸਿਰਾਂ ਦੇ ਵਾਲਾਂ ਨੂੰ ਜੜ੍ਹਾਂ ਤੋਂ ਪਟਾਉਣ ਵਾਲੇ ਢੂੰਡੀਏ ਖੁਆਰ ਹੀ ਹੁੰਦੇ ਰਹਿੰਦੇ ਹਨ। ਪਾਤਸ਼ਾਹ ਕਹਿੰਦੇ ਗੁਰੂ ਦੇ ਸ਼ਬਦ ਤੋਂ ਬਿਨਾਂ ਇਹਨਾਂ ਸਭਨਾਂ ਦੇ ਗਲ ਵਿੱਚ ਇਹ ਮਾਇਆ ਦੀ ਮੋਹ ਦੀ ਫਾਹੀ ਪਈ ਹੋਈ ਹੈ। ਆਖੋ ਸਤਨਾਮ। ਸ਼ਬਦ ਰਤੇ ਪੂਰੇ ਬੈਰਾਗੀ, ਜਿਹੜੇ ਮਨੁੱਖ ਪਰਮਾਤਮਾ ਦੀ ਸਿਫਤ ਦੀ ਬਾਣੀ ਵਿੱਚ ਰੰਗੇ ਜਾਂਦੇ ਆ, ਉਹ ਮਾਇਆ ਦੇ ਮੋਹ ਤੋਂ ਪੂਰੇ ਤੌਰ ਤੇ ਉਪਰਾਮ ਰਹਿੰਦੇ ਹਨ। ਉਹਨਾਂ ਦੀ ਸੋਚ ਉੱਚੀ ਉੱਠ ਜਾਂਦੀ ਹੈ ਤੇ ਉਹਨਾਂ ਨੂੰ ਕਿਤੇ ਵੀ ਭਟਕਣ ਦੀ ਲੋੜ ਨਹੀਂ ਪੈਂਦੀ। ਮਨ ਵਿੱਚ ਟਿਕਾ ਆ ਜਾਂਦਾ, ਮਨ ਵਿੱਚ ਸ਼ਾਂਤੀ ਆ ਜਾਂਦੀ ਹੈ। ਔ ਹਠ ਹਸਤ ਮੈਂ ਪੀਖਿਆ ਜਾਚੀ, ਏਕ ਭਾਏ ਲਿਵ ਲਾਗੀ ਰਹਾਉ। ਉਹਨਾਂ ਦੇ ਉਹਨਾਂ ਨੇ ਆਪਣੇ ਹਿਰਦੇ ਵਿੱਚ ਟਿਕੇ ਪ੍ਰਮਾਤਮਾ ਦੇ ਚਰਨਾਂ ਵਿੱਚ ਜੁੜ ਕੇ ਸਦਾ ਉਹਦੇ ਨਾਮ ਦੀ ਭਿੱਖਿਆ ਹੀ ਮੰਗੀ। ਉਹਨਾਂ ਦੀ ਸੁਰਤ ਸਿਰਫ ਪ੍ਰਮਾਤਮਾ ਦੇ ਪ੍ਰੇਮ ਵਿੱਚ ਟਿਕੀ ਰਹਿੰਦੀ ਹੈ। ਨਹੀਂ ਮਹਾਰਾਜ ਫੇਰ ਅੱਗੇ ਸਮਝਾਉਂਦੇ ਆ, ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਤਾਂ ਸਾਨੂੰ ਬਾਣੀ ਦੇ ਸ਼ੁਰੂ ਵਿੱਚ ਵਹਿਮਾਂ ਤੋਂ ਦੂਰ ਕੀਤਾ। ਅਸੀਂ ਗੁਰੂ ਨਾਨਕ ਦੇ ਬਚਨ ਵੀ ਪੜ੍ਹੀ ਜਾਂਦੇ ਆ ਤੇ ਫਸੀ ਵੀ ਜਾਂਦੇ ਆ, ਨਾਲੇ ਬਾਣੀ ਪੜ੍ਹੀ ਜਾਂਦੇ ਆ, ਹੁਣ ਨਾਲੇ ਸੁਣੀ ਜਾਈਏ ਨਾਲੇ ਮੰਨੀਏ ਨਾ। ਆਪ ਜੀ ਸਿਆਣੇ ਬੈਠੇ ਹੋ, ਫਿਰ ਕੋਈ ਫਰਕ ਪੈਣ ਵਾਲਾ ਨਹੀਂ ਨਾ। ਜੇ ਸ਼ਬਦ ਨਾਲ ਜੁੜੇ ਹੁੰਦੇ ਅੱਜ ਨੂੰ ਦੁਨੀਆ ਤਰ ਜਾਣੀ ਸੀ। ਆਖੋ ਸਤਨਾਮ। ਸ਼ਬਦ ਤੋਂ ਦੂਰ ਰਹੇ, ਹੋਰ ਕਰਮਾਂ ਵਿੱਚ ਪੈ ਗਏ। ਕਰਮ ਧਰਮ ਪਖੰਡ ਜੋ ਦੀਸੈ, ਤਿਨ ਜਮ ਜਗਾਤੀ ਲੂਟੈ। ਨਿਰਵਾਣ ਕੀਰਤਨ ਗਾਵੋ ਕਰਤੇ ਕਾ, ਜਿਸ ਸਿਮਰਤ ਜਿਤ ਛੂਟੈ। ਸੰਤ ਹੋ ਸਾਗਰ ਪਾਰ ਉਤਰੀਐ, ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਜਿਹੜਾ ਗੁਰੂ ਦਾ ਬਚਨ ਕਮਾਉਂਦਾ ਹੈ ਉਹ ਗੁਰ ਪ੍ਰਸਾਦੀ ਤਰੀਐ, ਕਿ ਗੁਰੂ ਦੀ ਕਿਰਪਾ ਨਾਲ ਤਰਦਾ ਹੈ।
ਬ੍ਰਾਹਮਣ ਵਾਦ ਪੜੇ ਕਰ ਕਿਰਿਆ ਕਰਨੀ ਕਰਮ ਕਮਾਏ। ਬ੍ਰਾਹਮਣ ਉੱਚੇ ਆਚਰਣ ਤੇ ਜ਼ੋਰ ਦੇਣ ਦੀ ਥਾਂ ਕਰਮਕਾਂਡ ਕਰਾਂਦਾ ਹੈ। ਇਹ ਕਰਮਕਾਂਡ ਕਰਕੇ ਇਹਦੇ ਆਧਾਰ ਤੇ ਸ਼ਾਸਤਰਾਂ ਵਿੱਚੋਂ ਚਰਚਾ ਪੜ੍ਹਦੇ ਹਨ। ਬਿਨ ਬੂਝੇ ਕਿਸ ਸੂਝੈ ਨਾਹੀ, ਮਨਮੁਖ ਵਿਛੜ ਦੁੱਖ ਪਾਏ। ਇਸ ਤਰ੍ਹਾਂ ਭਾਈ ਸਤਿਗੁਰੂ ਜੀ ਕਹਿੰਦੇ ਆ ਵੀ ਆਪਣੇ ਮਨ ਦੇ ਪਿੱਛੇ ਤੁਰਨ ਵਾਲਾ ਮਨੁੱਖ ਪਰਮਾਤਮਾ ਜੀ ਦੀ ਯਾਦ ਤੋਂ ਖੁੰਝ ਕੇ ਆਤਮਿਕ ਦੁੱਖ ਸਹਾਰਦਾ ਹੈ, ਕਿਉਂਕਿ ਗੁਰੂ ਦੇ ਸ਼ਬਦ ਨੂੰ ਨਾ ਸਮਝਣ ਦੇ ਕਾਰਨ ਉਹਨੂੰ ਜੀਵਨ ਦਾ ਸਹੀ ਰਸਤਾ ਨਹੀਂ ਸੁੱਝਦਾ, ਕਿਉਂਕਿ ਗੁਰੂ ਦੇ ਸ਼ਬਦ ਰਾਹੀਂ ਉਹਨੇ ਰਸਤਾ ਸਮਝਿਆ ਹੀ ਨਹੀਂ, ਫਿਰ ਬਸ ਟਿਕਿਆ ਨਹੀਂ ਜਾਂਦਾ ਸਾਰਾ ਦਿਨ, ਫਿਰ ਉਹ ਭਟਕਿਆ ਹੋਇਆ ਉਹ ਮਨੁੱਖ ਹੈ, ਟਿਕਦਾ ਨਹੀਂ ਵੀ ਹੁਣ ਆ ਇੱਧਰ ਚੱਲੀਏ, ਹੁਣ ਆਹ ਕੰਮ ਨਹੀਂ ਹੁੰਦਾ, ਹੁਣ ਇੱਧਰ ਨੂੰ ਚੱਲੀਏ ਆਪਾਂ, ਹੁਣ ਇੱਦਾਂ ਚੱਲੀਏ, ਆਪਣਾ ਆਪ ਖੁਆਰ ਕਰ ਰੱਖਿਆ ਹੈ। ਬਿਨ ਬੂਝੇ ਕਿਸ ਸੂਝੈ ਨਹੀਂ, ਗੁਰੂ ਨਾਨਕ ਦੇ ਬਚਨ ਨੇ, ਮਨਮੁਖ ਵਿਛੜ ਦੁੱਖ ਪਾਏ। ਸ਼ਬਦ ਮਿਲੇ ਸੇ ਸੂਚਾਚਾਰੀ, ਸਾਚੀ ਦਰਗਹਿ ਮਾਨੇ। ਪਵਿੱਤਰ ਕਰਤੱਵ ਵਾਲੇ ਸਿਰਫ ਉਹੀ ਬੰਦੇ ਹਨ ਜੋ ਮਨੋਂ ਗੁਰੂ ਦੇ ਸ਼ਬਦ ਵਿੱਚ ਜੁੜੇ ਹੋਏ ਹਨ, ਜਿਹੜੇ ਗੁਰੂ ਦੇ ਸ਼ਬਦ ਵਿੱਚ ਜੁੜਦੇ। ਪਰਮਾਤਮਾ ਦੀ ਸਦਾ ਕਾਇਮ ਰਹਿਣ ਵਾਲੀ ਦਰਗਾਹ ਵਿੱਚ ਫਿਰ ਉਹਨਾਂ ਨੂੰ ਆਦਰ ਮਿਲਦਾ ਹੈ। ਆਨੰਦਿਨ ਨਾਮ ਰਤਨ ਲਿਵ ਲਾਗੇ, ਜੁਗ ਜੁਗ ਸਾਚ ਸਮਾਨੇ। ਉਹਨਾਂ ਦੀ ਲਿਵ ਹਰ ਰੋਜ਼ ਮਾਲਕ ਦੇ ਸ਼੍ਰੇਸ਼ਟ ਨਾਮ ਵਿੱਚ ਲੱਗੀ ਰਹਿੰਦੀ ਹੈ। ਉਹ ਸਦਾ ਹੀ ਸਦਾ ਥਿਰ ਉਹਦੀ ਯਾਦ ਵਿੱਚ ਲੀਨ ਰਹਿੰਦੇ ਆ ਵੀ ਤੂੰ ਹੀ ਤੂੰ ਹੈ, ਜੋ ਕੁਝ ਕਰਨ ਵਾਲਾ ਹੈ, ਕਰਨ ਕਰਾਉਣ ਵਾਲਾ ਹੈ, ਸਭ ਤੇਰੇ ਹੱਥ ਵਿੱਚ ਹੈ। ਐ ਸਤਿਗੁਰੂ ਸੱਚੇ ਪਾਤਸ਼ਾਹ, ਜਿਵੇਂ ਤੁਹਾਨੂੰ ਭਾਉਂਦਾ ਹੈ ਉਵੇਂ ਚੰਗਾ ਹੈ। ਅਨੰਦਿਨ ਨਾਮ ਰਤਨ ਲਿਵ ਲਾਗੇ, ਜੁਗ ਜੁਗ ਸਾਚ ਸਮਾਨੇ। ਉਹਨਾਂ ਦੀ ਲਿਵ ਹਰ ਰੋਜ਼ ਮਾਲਕ ਦੇ ਸ਼੍ਰੇਸ਼ਟ ਨਾਮ ਵਿੱਚ ਲੱਗੀ ਰਹਿੰਦੀ ਹੈ। ਸਗਲੇ ਕਰਮ ਧਰਮ ਸੁਚ ਸੰਜਮ, ਜਪ ਤਪ ਤੀਰਥ ਸ਼ਬਦ ਵਸੇ। ਮੁੱਕਦੀ ਗੱਲ ਮਹਾਰਾਜ ਕਹਿੰਦੇ ਕਰਮ ਕਾਂਡ ਦੇ ਸਾਰੇ ਧਰਮ ਬਾਹਰਲੀ ਸੁੱਚ, ਸੋਚੈ ਸੋਚ ਨਾ ਹੋਵਈ। ਇਹ ਮਹਾਰਾਜ ਨੇ ਬਾਣੀ ਦੇ ਸ਼ੁਰੂ ਵਿੱਚ ਹੀ ਕਹਿਤੀ ਗੱਲ। ਸੱਚੇ ਪਾਤਸ਼ਾਹ ਨੇ ਬਾਹਰਲੀ ਸੁੱਚ, ਬਾਹਰਲੇ ਸੰਜਮ, ਜਪ ਤਪ ਤੀਰਥ ਇਸ਼ਨਾਨ, ਇਹ ਸਾਰੇ ਹੀ ਗੁਰੂ ਦੇ ਸ਼ਬਦ ਵਿੱਚ ਵਸਦੇ ਹਨ। ਭਾਵ ਪ੍ਰਭੂ ਦੀ ਸਿਫਤ ਦੀ ਬਾਣੀ ਵਿੱਚ ਜੁੜਨ ਵਾਲੇ ਨੂੰ ਇਹਨਾਂ ਕਰਮਾਂ ਧਰਮਾਂ ਦੀ ਲੋੜ ਨਹੀਂ ਰਹਿ ਜਾਂਦੀ। ਨਾਨਕ ਸਤਿਗੁਰ ਮਿਲੈ ਮਿਲਾਇਆ, ਦੂਖ ਪ੍ਰਾਸ਼ਤ ਕਾਲ ਨਸੇ। ਜਿਹੜਾ ਮਨੁੱਖ ਪ੍ਰਭੂ ਦੀ ਮਿਹਰ ਨਾਲ ਗੁਰੂ ਨੂੰ ਮਿਲ ਪੈਂਦਾ ਹੈ, ਗੁਰੂ ਦੀ ਸ਼ਰਨ ਵਿੱਚ ਆ ਜਾਂਦਾ, ਉਹਦੇ ਸਾਰੇ ਦੁੱਖ ਕਲੇਸ਼ ਪਾਪ ਤੇ ਮੌਤ ਆਦਿਕ ਦੇ ਡਰ ਦੂਰ ਹੋ ਜਾਂਦੇ ਹਨ। ਆਖੋ ਸਤਨਾਮ।
ਗੁਰੂ ਨਾਨਕ ਦੇਵ ਮਹਾਰਾਜ ਜੀ ਸਮਝਾ ਰਹੇ ਹਨ। ਪ੍ਰਭਾਤੀ ਮਹੱਲਾ ਪਹਿਲਾ। ਸੰਤਾਂ ਕੀ ਰੇਣਾ ਸਾਧ ਜਨ ਸੰਗਤ, ਹਰ ਕੀਰਤ ਤਰ ਤਾਰੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਐ ਮਨਾ, ਸੰਤ ਜਨਾਂ ਦੀ ਚਰਨ ਧੂੜ ਆਪਣੇ ਮੱਥੇ ਤੇ ਲਾ, ਭਾਵ ਗਿਆਨ ਪ੍ਰਾਪਤ ਕਰ। ਸਾਧ ਜਨਾਂ ਦੀ ਸੰਗਤ ਕਰ, ਗੁਰਮੁਖ ਜਨਾਂ ਦੀ, ਜੁੜਿਆ ਹੋਇਆਂ ਦੀ। ਸਤਸੰਗ ਵਿੱਚ ਪ੍ਰਮਾਤਮਾ ਦੀ ਸਿਫਤ ਸਲਾਹ ਕਰ। ਸੰਸਾਰ ਸਮੁੰਦਰ ਦੀਆਂ ਲਹਿਰਾਂ ਵਿੱਚੋਂ ਪਾਰ ਲੰਘਣ ਲਈ ਇਹ ਤਾਰੀ ਲਾ। ਕਹਾਂ ਕਰੈ ਬਪਰਾ ਜਮ ਡਰ ਪੈ, ਗੁਰਮੁਖ ਹਿਰਦੈ ਮੁਰਾਰੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਭਾਈ ਗੁਰੂ ਦੀ ਸ਼ਰਨ ਪੈ ਕੇ ਜਿਸ ਮਨੁੱਖ ਦੇ ਹਿਰਦੇ ਵਿੱਚ ਪਰਮਾਤਮਾ ਵਸ ਜਾਂਦਾ ਹੈ ਤੇ ਫਿਰ ਵਿਚਾਰਾ ਜਮਰਾਜ ਵੀ ਉਹਦਾ ਕੁਝ ਨਹੀਂ ਵਿਗਾੜ ਸਕਦਾ, ਸਗੋਂ ਜਮਰਾਜ ਵੀ ਉਸ ਪਾਸੋਂ ਡਰਦਾ ਹੈ। ਪੰਕਤੀ ਫੇਰ ਪੜਿਓ, ਕਹਾਂ ਕਰੈ ਬਪਰਾ ਜਮ ਡਰ ਪੈ, ਗੁਰਮੁਖ ਹਿਰਦੈ ਮੁਰਾਰੀ। ਕਿਉਂਕਿ ਜਦੋਂ ਆਪਾਂ ਜਮਰਾਜ ਦੀ ਜਾਂ ਇਦਾਂ ਦੀ ਗੱਲ ਕਰਦੇ ਆਂ, ਫਿਰ ਜਿਹੜਾ ਥੋੜਾ ਜਿਹਾ ਪੜ੍ਹਿਆ ਲਿਖਿਆ ਆਪਣੇ ਆਪ ਨੂੰ ਸਮਝਦਾ, ਉਹਦੇ ਥੋੜਾ ਜਿਹਾ ਉਹਨੂੰ ਫਰਕ ਪੈਣ ਲੱਗ ਜਾਂਦਾ ਵੀ ਪਤਾ ਨਹੀਂ ਇਹ ਗੱਲਾਂ ਐਵੇਂ। ਕਹਾਂ ਕਰੈ ਬਪਰਾ ਜਮ ਡਰ ਪੈ, ਗੁਰਮੁਖ ਹਿਰਦੈ ਮੁਰਾਰੀ। ਜਮ ਡਰ ਪੈ ਭਾਵ ਜਮਰਾਜ ਵੀ ਡਰਦਾ ਹੈ। ਜਲ ਜਾਓ ਜੀਵਨ ਨਾਮ ਬਿਨਾ। ਪ੍ਰਭੂ ਦਾ ਨਾਮ ਸਿਮਰਨ ਤੋਂ ਬਿਨਾ ਮਨੁੱਖ ਦਾ ਜੀਵਨ ਵਿਕਾਰਾਂ ਦੀ ਅੱਗ ਵਿੱਚ ਸੜਦਾ ਰਹਿੰਦਾ ਹੈ ਜਾਂ ਪਦਾਰਥਾਂ ਦੇ ਮੋਹ ਵਿੱਚ। ਇਸ ਤਰ੍ਹਾਂ ਮਹਾਰਾਜ ਕਹਿੰਦੇ ਆ, ਸਿਮਰਨ ਤੋਂ ਬਿਨਾ ਕੋਈ ਹੋਰ ਉਦਮ ਇਸ ਨੂੰ ਸੜਨ ਤੋਂ ਬਚਾ ਨਹੀਂ ਸਕਦਾ। ਜਲ ਜਾਓ ਜੀਵਨ ਕਾਹਦੇ ਬਿਨਾ? ਨਾਮ ਬਿਨਾ। ਜਲ ਜਾਓ ਜੀਵਨ ਨਾਮ ਬਿਨਾ। ਨਾਮ ਬਿਨਾ ਜੀਵਨ ਸੜ ਕੇ ਸੁਆਹ ਹੋ ਜਾਂਦਾ। ਸਾਰਾ ਦਿਨ ਫਿਰ ਉਹ ਹੋਰ ਹੀ ਕੁਝ ਸੋਚਦਾ ਰਹਿੰਦਾ ਹੈ। ਆਪਣਾ ਸਭ ਤੋਂ ਜਿਹੜੇ ਇਹ ਫੁਰਨਿਆ ਸਭ ਤੋਂ ਵੱਡਾ ਰੋਗੀ ਇਹ ਸਰੀਰ ਕਰਦੇ ਆ, ਕਿਉਂਕਿ ਆਤਮਿਕ ਸ਼ਾਂਤੀ ਨਹੀਂ ਮਿਲਦੀ, ਮਾਈਂਡ ਅਪਸੈਟ ਹੋਇਆ ਰਹਿੰਦਾ, ਅੰਦਰ ਕੁਝ ਹੋਰ ਹੀ ਚੱਲੀ ਜਾਂਦਾ, ਆਪਣਾ ਛੱਡਦਾ ਹੋਰ ਦੀਆਂ ਸੋਚੀ ਜਾਂਦਾ ਸਾਰਾ ਦਿਨ। ਕੰਮ ਹੋਰ ਕੋਈ ਨਹੀਂ, ਸਰੀਰ ਨੂੰ ਆਰਾਮ ਰੈਸਟ ਤਾਂ ਮਿਲੀ ਨਹੀਂ, ਆਨੰਦ ਨਹੀਂ ਮਿਲਿਆ। ਚੰਗਾ ਕਰਕੇ ਦੇਖੋ ਕੋਈ ਕੰਮ, ਭੁੱਖੇ ਨੂੰ ਪ੍ਰਸ਼ਾਦੇ ਛਕਾ ਕੇ ਦੇਖੋ, ਦਸ ਪੰਜ ਮਿੰਟ ਖੜ ਕੇ ਵੇਖੋ ਫਿਰ ਵੀ ਕਿਵੇਂ ਸਕੂਨ ਮਿਲਦਾ ਮਨ ਨੂੰ। ਉਹ ਚੀਜ਼ਾਂ ਕਿਸੇ ਦੇ ਭਲੇ ਦੀਆਂ ਗੱਲਾਂ ਹੀ ਕਰਦੇ ਹੋ ਚਾਰ, ਕਿਸੇ ਦੇ ਭਲੇ ਦੀਆਂ, ਦੇਖੋ ਫਿਰ ਕਿਵੇਂ ਸਕੂਨ ਮਿਲਦਾ ਮਨ ਨੂੰ। ਇਸ ਤਰ੍ਹਾਂ ਜਲ ਜਾਓ ਜੀਵਨ ਨਾਮ ਬਿਨ। ਹਰ ਜਪ ਜਾਪ ਜਪੋ ਜਪਮਾਲੀ ਗੁਰਮੁਖ ਆਵੈ ਸਾਧ ਮਨਾ। ਇਸ ਵਾਸਤੇ ਹੇ ਮੇਰੇ ਮਨ, ਮੈਂ ਪਰਮਾਤਮਾ ਦਾ ਨਾਮ ਜਪ ਕੇ ਜਪਦਾ ਹਾਂ, ਭਾਵ ਮੁੜ ਮੁੜ ਪਰਮਾਤਮਾ ਦਾ ਨਾਮ ਜਪਦਾ ਹਾਂ ਤੇ ਮੈਂ ਪਰਮਾਤਮਾ ਦੇ ਜਾਪ ਨੂੰ ਹੀ ਮਾਲਾ ਬਣਾ ਲਿਆ ਹੈ ਤੇ ਗੁਰੂ ਦੀ ਸ਼ਰਨ ਪੈ ਕੇ ਜਪਿਆ ਇਸ ਜਾਪ ਦਾ ਆਨੰਦ ਪ੍ਰਾਪਤ ਹੁੰਦਾ ਹੈ। ਗੁਰ ਉਪਦੇਸ਼ ਸਾਚ ਸੁਖ ਚਾਕੋ ਕਿਆ ਤਿਸ ਉਪਮਾ ਕਹੀਐ। ਜਿਸ ਮਨੁੱਖ ਨੂੰ ਸਤਿਗੁਰੂ ਦੇ ਉਪਦੇਸ਼ ਦਾ ਸਦਾ ਕਾਇਮ ਰਹਿਣ ਵਾਲਾ ਆਤਮਿਕ ਆਨੰਦ ਆ ਜਾਂਦਾ ਭਾਈ, ਉਹਦੀ ਵਡਿਆਈ ਤਾਂ ਬਿਆਨ ਨਹੀਂ ਕੀਤੀ ਜਾ ਸਕਦੀ। ਆਖੋ ਸਤਨਾਮ। ਲਾਲ ਜਵਾਹਰ ਰਤਨ ਪਦਾਰਥ ਖੋਜਤ ਗੁਰਮੁਖ ਲਈਐ। ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈਂਦਾ, ਉਹ ਗੁਰੂ ਦੇ ਉਪਦੇਸ਼ ਵਿੱਚੋਂ ਖੋਜਦਾ ਖੋਜਦਾ ਲਾਲ ਹੀਰੇ ਰਤਨ ਆਦਿਕ ਪਦਾਰਥਾਂ ਵਰਗੇ ਕੀਮਤੀ ਆਤਮਿਕ ਗੁਣ ਹਾਸਲ ਕਰ ਲੈਂਦਾ ਹੈ। ਆਤਮਿਕ ਗੁਣ, ਚੰਗਾ ਚੰਗੇ ਗੁਣ, ਚੰਗੀਆਂ ਗਿਆਨ ਦੀਆਂ ਗੱਲਾਂ ਹਾਸਲ ਕਰ ਲੈਂਦਾ ਹੈ। ਹੀਰਿਆਂ ਵਰਗੇ ਕੀਮਤੀ ਆਤਮਿਕ ਗੁਣ ਉਹ ਪ੍ਰਾਪਤ ਕਰ ਲੈਂਦਾ, ਕਿਉਂਕਿ ਹੈ ਤਾਂ ਅੰਦਰੀ ਮੱਤ ਵਿੱਚ ਰਤਨ ਜਵਾਹਰ ਮਾਣਿਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਚੀਨੈ ਗਿਆਨ ਧਿਆਨ ਤਨ ਸਾਚੋ, ਏਕ ਸ਼ਬਦ ਲਿਵ ਲਾਵੈ। ਜਿਹੜਾ ਮਨੁੱਖ ਇੱਕ ਪ੍ਰਭੂ ਦੀ ਸਿਫਤ ਦੇ ਸ਼ਬਦ ਵਿੱਚ ਸੁਰਤ ਜੋੜ ਲੈਂਦਾ, ਉਹ ਪਰਮਾਤਮਾ ਨਾਲ ਡੂੰਘੀ ਸਾਂਝ ਪਾਉਣੀ ਸਮਝ ਲੈਂਦਾ ਵੀ ਕਿਵੇਂ ਪਾਉਣੀ ਹੈ। ਪਰਮਾਤਮਾ ਵਿੱਚ ਸੁਰਤ ਉਹਦਾ ਸਦਾ ਥਿਰ ਧਨ ਬਣ ਜਾਂਦਾ। ਨਿਰਾਲੰਬ ਨਿਰਹਾਰ ਨੇ ਕੇਵਲ ਨਿਰਭਉ ਤਾੜੀ ਲਾਵੇ। ਉਹ ਮਨੁੱਖ ਆਪਣੀ ਸੁਰਤ ਵਿੱਚ ਉਸ ਮਾਲਕ ਨੂੰ, ਪਰਮਾਤਮਾ ਨੂੰ ਟਿਕਾ ਲੈਂਦਾ ਤੇ ਜਿਹਨੂੰ ਕਿਸੇ ਹੋਰ ਆਸਰੇ ਦੀ ਲੋੜ ਹੀ ਨਹੀਂ ਪੈਂਦੀ, ਜਿਹਨੂੰ ਕਿਸੇ ਖੁਰਾਕ ਦੀ ਲੋੜ ਨਹੀਂ, ਜਿਹਨੂੰ ਕੋਈ ਵਾਸ਼ਨਾ ਹੋ ਹੀ ਨਹੀਂ ਸਕਦੀ ਜਦੋਂ ਗਿਆਨ ਆ ਗਿਆ। ਸਾਇਰ ਸਬਤ ਭਰੇ ਜਲ ਨਿਰਮਲ ਉਲਟੀ ਨਾਵ ਤਰਾਵੈ। ਪੰਜੇ ਗਿਆਨ ਇੰਦਰੇ ਫਿਰ ਮਨ ਅਤੇ ਬੱਧ, ਇਹ ਸੱਤੇ ਹੀ ਮਾਨੋ ਚਸ਼ਮੇ ਹਨ ਜਿਨ੍ਹਾਂ ਤੋਂ ਹਰੇਕ ਇਨਸਾਨ ਨੂੰ ਆਤਮਿਕ ਜੀਵਨ ਦੀ ਪ੍ਰਫੁੱਲਤਾ ਵਾਸਤੇ ਚੰਗੀ ਮੰਦੀ ਪ੍ਰੇਰਣਾ ਦਾ ਪਾਣੀ ਮਿਲਦਾ ਰਹਿੰਦਾ ਹੈ। ਪੰਜ ਗਿਆਨ ਇੰਦਰੇ, ਮਨ ਅਤੇ ਬੁੱਧ, ਇਹ ਚਸ਼ਮੇ ਨੇ। ਇਹਨਾਂ ਤੋਂ ਹਰੇਕ ਨੂੰ ਆਤਮਿਕ ਜੀਵਨ ਦੀ ਪ੍ਰਫੁੱਲਤਾ ਵਾਸਤੇ ਚੰਗੀ ਮੰਦੀ ਪ੍ਰੇਰਣਾ ਦਾ ਪਾਣੀ ਮਿਲਦਾ ਰਹਿੰਦਾ ਹੈ। ਤੇ ਜਿਸ ਮਨੁੱਖ ਦੇ ਇਹ ਸੱਤੇ ਹੀ ਸਰੋਵਰ ਨਾਮ ਸਿਮਰਨ ਦੇ ਪਵਿੱਤਰ ਜਲ ਨਾਲ ਭਰ ਜਾਂਦੇ ਆ ਤੇ ਉਹਨਾਂ ਤੋਂ ਪਵਿੱਤਰ ਪ੍ਰੇਰਣਾ ਦਾ ਜਲ ਮਿਲਦਾ ਹੈ, ਉਹ ਵਿਕਾਰਾਂ ਵੱਲੋਂ ਉਲਟਾ ਕੇ ਆਪਣੀ ਜ਼ਿੰਦਗੀ ਦੀ ਬੇੜੀ ਨਾਮ ਜਲ ਵਿੱਚ ਤਾਰ ਲੈਂਦਾ ਹੈ। ਬਾਹਰ ਜਾਤੋ ਠਾਕ ਰਹਾਵੈ ਗੁਰਮੁਖ ਸਹਿ ਸਮਾਵੈ। ਸਤਿਗੁਰੂ ਜੀ ਕਹਿੰਦੇ ਨਾਮ ਦੀ ਬਰਕਤ ਨਾਲ ਉਹ ਬਾਹਰ ਭਟਕਦੇ ਮਨ ਨੂੰ ਰੋਕ ਕੇ ਰੱਖਦਾ ਹੈ। ਮਨ ਤਾਂ ਭਟਕਦਾ ਜਾਂਦਾ ਹੈ, ਫਿਰ ਸ਼ਬਦ ਰੋਕ ਲੈਂਦਾ ਵੀ ਨਹੀਂ ਨਹੀਂ, ਇਹ ਸੱਚੇ ਪਾਤਸ਼ਾਹ ਨਹੀਂ ਕਹਿੰਦੇ। ਮਨ ਫੇਰ ਜਾਂਦਾ ਹੈ, ਫਿਰ ਸ਼ਬਦ ਉਹਨੂੰ, ਨਾਮ ਸਿਮਰਨ ਉਹਨੂੰ ਰੋਕ ਲੈਂਦਾ। ਬਾਹਰ ਜਾਤੋ ਠਾਕ ਰਹਾਵੈ ਗੁਰਮੁਖ ਸਹਿਜ ਸਮਾਵੈ। ਫਿਰ ਗੁਰੂ ਦੀ ਸ਼ਰਨ ਪੈ ਕੇ ਅਡੋਲ ਅਵਸਥਾ ਵਿੱਚ ਲੀਨ ਹੋ ਜਾਂਦਾ ਹੈ। ਸੋ ਗਿਰਹੀ ਸੋ ਦਾਸ ਉਦਾਸੀ ਜਿਨ ਗੁਰਮੁਖ ਆਪ ਪਛਾਨਿਆ। ਜੇ ਮਨ ਵਿਕਾਰਾਂ ਵੱਲ ਭਟਕਦਾ ਹੀ ਰਹੇ ਤਾਂ ਗ੍ਰਸਤੀ ਜਾਂ ਬਰਖਤ ਖਵਾਣ ਵਿੱਚ ਕੋਈ ਫਰਕ ਨਹੀਂ ਪੈਂਦਾ। ਫਿਰ ਚਾਹੇ ਗ੍ਰਸਤੀ ਹੈ ਚਾਹੇ ਬਰਖਤ ਹੈ, ਜੇ ਮਨ ਭਟਕ ਰਿਹਾ ਹੈ। ਜਿਸ ਮਨੁੱਖ ਨੇ ਗੁਰੂ ਦੀ ਸ਼ਰਨ ਪੈ ਕੇ ਆਪਣੇ ਆਪ ਨੂੰ ਪਛਾਣ ਲਿਆ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਉਹੀ ਅਸਲ ਗ੍ਰਸਤੀ ਹੈ ਤੇ ਉਹੀ ਅਸਲ ਬਿਰਕਤ ਹੈ। ਨਾਨਕ ਕਹੈ ਅਵਰ ਨਹੀਂ ਦੂਜਾ, ਸਾਚ ਸ਼ਬਦ ਮਨ ਮਾਨਿਆ। ਇਸ ਤਰ੍ਹਾਂ ਭਾਈ ਸਤਿਗੁਰੂ ਜੀ ਕਹਿੰਦੇ ਆ, ਜਿਸ ਮਨੁੱਖ ਦਾ ਮਨ ਸਦਾ ਥਿਰ ਰਹਿਣ ਵਾਸਤੇ ਪ੍ਰਮਾਤਮਾ ਦੀ ਸਿਫਤ ਸਲਾਹ ਦੇ ਸ਼ਬਦ ਵਿੱਚ ਪਰਚ ਜਾਂਦਾ, ਗਿੱਝ ਜਾਂਦਾ, ਉਹਨੂੰ ਪ੍ਰਭੂ ਤੋਂ ਬਿਨਾਂ ਕਿਤੇ ਵੀ ਕੋਈ ਹੋਰ ਦੂਜਾ ਦਿਸਦਾ ਨਹੀਂ ਹੈ। ਉਹਦੇ ਅੰਦਰ ਐਸਾ ਟਿਕਾ ਤੇ ਆਨੰਦ ਗਿਆਨ ਦਾ ਪ੍ਰਕਾਸ਼ ਹੋ ਜਾਂਦਾ ਹੈ। ਹੋਈਆਂ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।